ਜੇਕਰ ਤੁਹਾਨੂੰ ਉੱਠਦੇ ਸਾਰ ਛਿੱਕਾਂ ਲੱਗਦੀਆਂ ਨੇ, ਤੁਹਾਡਾ ਨੱਕ ਬੰਦ ਹੋ ਜਾਂਦਾ ਹੈ, ਤੁਹਾਨੂੰ ਜਿਹੜਾ ਲਗਾਤਾਰ ਸਾਹ ਲੈਣ 'ਚ ਸਵੇਰੇ ਸਵੇਰੇ ਉੱਠਦੇ ਸਾਰ ਕੋਈ ਔਖਿਆਈ ਮਹਿਸੂਸ ਹੋ ਰਹੀ ਹੈ, ਤਾਂ ਅੱਜ ਇਹ ਵੀਡੀਓ ਅਸੀਂ ਤੁਹਾਡੇ ਲਈ ਬਣਾ ਰਹੇ ਹਾਂ। ਅੱਜ ਤੁਹਾਡੇ ਨਾਲ ਨਜ਼ਲੇ, ਜ਼ੁਕਾਮ, ਛਿੱਕਾਂ ਦਾ ਉਹ ਨੁਸਖਾ ਫਾਰਮੂਲਾ ਸ਼ੇਅਰ ਕਰਨ ਜਾ ਰਹੇ ਹਾਂ ਜਿਹੜਾ ਅੱਜ ਤੱਕ ਕਿਸੇ ਵੀ ਡਾਕਟਰ ਨੇ ਤੁਹਾਨੂੰ ਦੱਸਿਆ ਨਹੀਂ। ਡਾਕਟਰ
ਜੀ ਆਹ ਦੇਖੋ, ਇਹਦੀ ਸ਼ੇਪ ਵੀ ਉੱਦਾਂ ਦੀ ਹੁੰਦੀ ਹੈ। ਪੰਸਾਰੀ ਦੀ ਦੁਕਾਨ ਤੋਂ ਆਪਾਂ ਨੇ ਲੈ ਲੈਣੀ ਹੈ ਇਹ। ਨਾਲ ਤੁਸੀਂ ਲੈਣੀ ਆ, ਹਰ ਬੰਦੇ ਨੇ ਸੁਣਿਆ ਵੀ ਦਾਲਚੀਨੀ, ਤੇ ਉਸ ਤੋਂ ਬਾਅਦ ਲੈਣਾ ਆਪਾਂ ਨੇ ਮੁਨੱਕੇ ਲੈਣੇ ਆ, ਜਿਹਨੂੰ ਵੱਡੀਆਂ ਦਾਖਾਂ ਕਹਿ ਲਓ ਚਾਹੇ ਤੁਸੀਂ, ਦੇਖਣ ਨੂੰ ਵੱਡੀਆਂ ਦਾਖਾਂ ਲੱਗਦੀਆਂ ਨੇ। ਇਹਨਾਂ ਦੇ ਬੀਜ ਕੱਢ ਲੈਣੇ ਆ। ਇੱਕ ਬੰਦਾ ਖੁਰਾਕ ਲੈ ਕੇ, ਕੰਬਲ ਲੈ ਕੇ ਲਿਪਟ ਕੇ ਪੈ ਜਾਵੇ ਤਾਂ ਉਹਦਾ ਲਗਭਗ ਅੱਧੇ ਘੰਟੇ 'ਚ ਉਹ ਇਹ ਕਹੂਗਾ ਵੀ ਮੈਂ ਪਹਿਲਾਂ ਨਾਲੋਂ ਸੱਤਰ ਪਰਸੈਂਟ ਠੀਕ ਹਾਂ।
ਰੇਸ਼ੇ ਵਾਲਾ ਬੰਦਾ,
ਰੇਸ਼ੇ ਵਾਲਾ ਬੰਦਾ ਇੱਕ ਖੁਰਾਕ ਲੈ ਕੇ ਸਿਰਫ।
ਤੇ ਛਿੱਕਾਂ ਵਾਲਾ ਜੀ?
ਛਿੱਕਾਂ ਵਾਲਾ ਜ਼ੁਕਾਮ ਆ, ਸਾਰਾ ਇਕੱਠਾ ਹੀ ਆ ਜਾਂਦਾ ਜੀ।
ਕਦੇ ਕਦੇ ਹੀ ਸਾਨੂੰ ਦੇਖਣ ਨੂੰ ਆਉਂਦਾ ਸੀ ਵੀ ਲਗਾਤਾਰ ਬੰਦਾ ਕੋਈ ਛਿੱਕਾ ਮਾਰੀ ਜਾਂਦਾ ਕਿਸੇ ਕਿਸੇ ਘਰ 'ਚ, ਜਾਂ ਕਿਸੇ ਨੂੰ ਨਜ਼ਲਾ ਹੈ, ਕਿਸੇ ਨੂੰ ਜ਼ੁਕਾਮ ਹੈ, ਮੌਸਮ ਚੇਂਜ ਹੋਣ ਨਾਲ ਹੁੰਦੀਆਂ ਸੀ ਇਹ ਸਾਰੀਆਂ ਚੀਜ਼ਾਂ। ਪਰ ਹੁਣ ਤਾਂ ਜੀ ਬਾਰਾਂ ਮਹੀਨੇ ਰਹਿਣ ਲੱਗ ਗਿਆ, ਬਾਰਾਂ ਮਹੀਨੇ ਛਿੱਕਾਂ ਮਾਰਦੇ ਨੇ ਲੋਕ, ਬਾਰਾਂ ਮਹੀਨੇ ਨਜ਼ਲਾ, ਬਾਰਾਂ ਮਹੀਨੇ ਜ਼ੁਕਾਮ। ਇਹ ਕੀ ਕਾਰਨ ਬਣ ਰਿਹਾ ਜੀ?
ਦੇਖੋ,
ਕਿਹੜੇ ਰੋਗ ਹੁੰਦੇ ਨੇ ਜੀ ਜਿਨ੍ਹਾਂ ਨੂੰ ਜ਼ੁਕਾਮ ਜਾਂ ਨਜ਼ਲਾ ਜ਼ਿਆਦਾ ਰਹਿੰਦਾ?
ਸਭ ਤੋਂ ਵੱਡੇ ਵੱਡਾ ਰੋਗ ਕੀ ਹੈ ਵੀ ਮਾਈਗ੍ਰੇਨ ਸ਼ੁਰੂ ਹੋ ਜਾਂਦਾ ਉਹਨਾਂ ਨੂੰ, ਸਰਵਾਈਕਲ ਉਹਨਾਂ ਨੂੰ ਸ਼ੁਰੂ ਹੋ ਜਾਂਦਾ। ਲੋਕਾਂ ਨੂੰ, ਡਾਕਟਰਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਜਿਹੜਾ ਸਰਵਾਈਕਲ ਆ, ਮਾਈਗ੍ਰੇਨ ਆ, ਸ਼ੁਰੂ ਕਿਵੇਂ ਹੁੰਦਾ, ਉਹਦਾ ਕਾਰਨ ਕੀ ਹੈ। ਉਹ ਨਸਾਂ ਦੇ ਵਿੱਚ ਰੇਸ਼ਾ ਜੰਮਣਾ ਤੁਹਾਡਾ ਸਭ ਤੋਂ ਵੱਡਾ ਕਾਰਨ ਆ ਜਿਹੜਾ ਤੁਹਾਨੂੰ ਸਰਵਾਈਕਲ ਤੇ ਤੁਹਾਡਾ ਮਾਈਗ੍ਰੇਨ ਹੁੰਦਾ। ਛੋਟੀ ਉਮਰ ਦੇ ਵਿੱਚ ਕੀ ਹੋਣ ਲੱਗ ਜਾਂਦਾ, ਵਾਲ ਚਿੱਟੇ ਹੋਣ ਲੱਗ ਜਾਂਦੇ ਨੇ। ਛੋਟੀ ਉਮਰ ਦੇ ਵਿੱਚ ਕੀ ਹੈ, ਸਭ ਤੋਂ ਵੱਡਾ ਜਿਹੜਾ ਇਫੈਕਟ ਇਹਦਾ ਅੱਖਾਂ 'ਤੇ ਪੈਂਦਾ, ਅੱਖਾਂ ਦੀ ਨਜ਼ਰ ਘਟਣ ਲੱਗ ਜਾਂਦੀ ਹੈ। ਅਤੇ ਡਾਕਟਰ ਦੇਖੀ ਜਾਂਦੇ ਨੇ, ਮਸ਼ੀਨਾਂ ਨਾਲ ਚੈੱਕ ਚੈੱਕ ਕਰਕੇ ਦੇਖੀ ਜਾਂਦੇ ਨੇ ਵੀ ਕੋਈ ਕਿਸੇ ਤਰ੍ਹਾਂ ਦਾ ਰੋਗ ਅੰਦਰ ਹੈ ਨਹੀਂ, ਪਰ ਜਿਹੜੀ ਅੱਖਾਂ ਦੀ ਨਜ਼ਰ ਘਟ ਰਹੀ ਹੈ। ਪਰ ਉਹ ayurveda ਕਹਿੰਦਾ ਵੀ ਜਦੋਂ ਤੁਹਾਡੇ ਰੇਸ਼ਾ ਕਫ ਜ਼ਿਆਦਾ ਵੱਧ ਗਿਆ ਅੰਦਰ, ਤਾਂ ਤੁਹਾਡੇ ਅੱਖਾਂ 'ਤੇ ਬਹੁਤ ਜ਼ਿਆਦਾ ਜਿਹੜਾ ਮਾੜਾ ਅਸਰ ਪੈਣਾ ਸ਼ੁਰੂ ਹੋ ਜਾਂਦਾ ਉਹਦੇ ਨਾਲ।
ਡਾਕਟਰ ਉਹ ਕਿਉਂ ਕਹਿ ਦਿੰਦੇ ਨੇ ਜੀ ਵੀ ਇਹ ਤਾਂ ਨੱਕ ਦੀ ਹੱਡੀ ਵੱਧ ਗਈ, ਜਾਂ ਜਿਨ੍ਹਾਂ ਨੂੰ ਨਜ਼ਲਾ ਜ਼ੁਕਾਮ ਰਹਿੰਦਾ ਉਹਦੀ ਨੀਂਦ ਹੀ ਨਹੀਂ ਪੂਰੀ ਹੁੰਦੀ, ਰਾਤ ਨੂੰ ਅੱਬੜ ਬਾਹੇ ਉੱਠਦਾ, ਸਾਹ ਰੁਕ ਜਾਂਦਾ, ਐਮਰਜੈਂਸੀ ਪੈ ਜਾਂਦੀ ਹੈ।
ਡਾਕਟਰ ਕਹਿ ਦਿੰਦੇ ਆ ਹੱਡੀ ਵੱਧ ਗਈ, ਆਪਰੇਸ਼ਨ ਕਰਾ ਲਓ ਤੁਸੀਂ, ਮਾਸ ਵੱਧ ਗਿਆ ਨੱਕ ਦਾ, ਆਪਰੇਸ਼ਨ ਕਰਾ ਲਓ। ਸਾਡੇ ਕੋਲ ਇੱਦਾਂ ਦੇ ਵੀ ਪੇਸ਼ੈਂਟ ਨੇ ਜਿਨ੍ਹਾਂ ਨੇ ਪੰਜ ਪੰਜ ਵਾਰ ਵੀ ਆਪਰੇਸ਼ਨ ਕਰਾ ਲਿਆ ਪਰ ਉਹਨਾਂ ਦਾ ਹੱਲ ਨਹੀਂ ਹੋਇਆ। ਤੁਸੀਂ ਇਹ ਕਦੇ ਸੋਚੋ, ਕਦੇ ਡਾਕਟਰ ਨੂੰ ਸਵਾਲ ਕਰੋ ਆਪਣੇ ਨੂੰ ਵੀ ਜਿਹੜਾ ਰੇਸ਼ਾ ਉਹ ਪੈਦਾ ਕਿੱਥੋਂ ਹੁੰਦਾ ਅਤੇ ਪੈਦਾ ਹੋ ਕੇ ਉਹਦੀ ਗਤੀ ਕਿਸ ਪਾਸੇ ਨੂੰ ਹੈ। ਪੈਦਾ ਤੁਹਾਡੇ ਰੇਸ਼ਾ ਫੇਫੜਿਆਂ ਦੇ ਵਿੱਚ ਹੋ ਰਿਹਾ, ਤੁਸੀਂ ਠੀਕ ਨੱਕ ਨੂੰ ਕਰੀ ਜਾ ਰਹੇ ਹੋ। ਤੁਹਾਡੇ ਫੇਫੜਿਆਂ ਨੂੰ ਸਾਫ਼ ਕਰਨ ਦੀ ਜ਼ਰੂਰਤ ਹੈ, ਨਾ ਕਿ ਤੁਹਾਡੇ ਨੱਕ ਦੀ ਹੱਡੀ ਨੂੰ ਜਾਂ ਤੁਹਾਡੇ ਮਾਸ ਨੂੰ।
ਤੁਸੀਂ ਇਕੱਲਾ ਦੇਸੀ ਘੀ ਨਾਲ ਵੀ ਰੇਸ਼ਾ ਆਪਣਾ ਠੀਕ ਕਰ ਸਕਦੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਜੇਕਰ ਤੁਹਾਨੂੰ ਉੱਠਦੇ ਸਾਰ ਛਿੱਕਾਂ ਲੱਗਦੀਆਂ ਨੇ, ਤੁਹਾਡਾ ਨੱਕ ਬੰਦ ਹੋ ਜਾਂਦਾ ਹੈ, ਤੁਹਾਨੂੰ ਜਿਹੜਾ ਲਗਾਤਾਰ ਸਾਹ ਲੈਣ 'ਚ ਸਵੇਰੇ ਸਵੇਰੇ ਉੱਠਦੇ ਸਾਰ ਕੋਈ ਔਖਿਆਈ ਮਹਿਸੂਸ ਹੋ ਰਹੀ ਹੈ, ਤਾਂ ਅੱਜ ਇਹ ਵੀਡੀਓ ਅਸੀਂ ਤੁਹਾਡੇ ਲਈ ਬਣਾ ਰਹੇ ਹਾਂ। ਅੱਜ ਤੁਹਾਡੇ ਨਾਲ ਨਜ਼ਲੇ, ਜ਼ੁਕਾਮ, ਛਿੱਕਾਂ ਦਾ ਉਹ ਨੁਸਖਾ ਫਾਰਮੂਲਾ ਸ਼ੇਅਰ ਕਰਨ ਜਾ ਰਹੇ ਹਾਂ ਜਿਹੜਾ ਅੱਜ ਤੱਕ ਕਿਸੇ ਵੀ ਡਾਕਟਰ ਨੇ ਤੁਹਾਨੂੰ ਦੱਸਿਆ ਨਹੀਂ। ਡਾਕਟਰ ਹਮੇਸ਼ਾ ਤੁਹਾਨੂੰ ਇਹੀ ਕਹਿ ਦਿੰਦਾ ਹੈ ਕਿ ਜਦੋਂ ਵੀ ਨਜ਼ਲਾ ਹੋਇਆ ਤਾਂ ਮੇਰੇ ਕੋਲ ਆ ਜਿਓ। ਅੱਜ ਤੁਹਾਨੂੰ ਉਹ ਨੁਸਖਾ ਜਦੋਂ ਤੁਸੀਂ ਆਪਣੀ ਜ਼ਿੰਦਗੀ 'ਚ ਲਿਆਂਦਾ ਤਾਂ ਤੁਹਾਨੂੰ ਨਜ਼ਲੇ, ਛਿੱਕਾਂ, ਜ਼ੁਕਾਮ ਵਾਸਤੇ ਕਿਸੇ ਡਾਕਟਰ ਦੀ, vaid ਦੀ, ਹਕੀਮ ਦੀ ਜ਼ਰੂਰਤ ਨਹੀਂ ਪੈਣੀ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਪੰਜਾਬ ਦੇ ਸਭ ਤੋਂ ਨਾਮਵਰ ਡਾਕਟਰ ਡਾਕਟਰ ਜਗਰੂਪ ਸਿੰਘ ਭੰਗੂ, ਜੋ ਪੰਜਾਬ ਦੇ ਵਿੱਚ ਯੰਗੈਸਟ vaid ਦੇ ਨਾਂ ਨਾਲ ਵੀ ਜਾਣੇ ਜਾਂਦੇ ਨੇ। ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਇਸ ਤਰ੍ਹਾਂ ਦਾ ਹੈ ਕਿ ਨਜ਼ਲੇ, ਜ਼ੁਕਾਮ, ਛਿੱਕਾਂ ਵਾਲਿਆਂ ਨੂੰ ਜਿਹੜੇ ਸਵੇਰੇ ਸਵੇਰੇ ਜ਼ਿਆਦਾਤਰ ਮਹਿਸੂਸ ਹੁੰਦਾ, ਡਾਕਟਰ ਦੇ ਜਾਣ ਦੀ ਲੋੜ ਨਹੀਂ, ਗੱਲਬਾਤ ਕਰ ਲੈਣਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਜੀ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਇਹ ਦੇਖੋ ਤੁਸੀਂ ਡਾਕਟਰ ਸਾਹਿਬ ਨੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ, ਆਪਣੀਆਂ ਜੜੀ ਬੂਟੀਆਂ ਇੱਥੇ ਰੱਖੀਆਂ ਹੋਈਆਂ ਨੇ, ਇਹ ਵੀ ਅਸੀਂ ਸਮਝਾਂਗੇ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ। ਪਰ ਮੇਰਾ ਪਹਿਲਾ ਸਵਾਲ ਹਮੇਸ਼ਾ ਇਹੀ ਹੈ ਜੀ ਡਾਕਟਰ ਸਾਹਿਬ, ਪਹਿਲਾਂ ਹੁੰਦਾ ਸੀ ਕਦੇ-ਕਦੇ ਹੀ ਸਾਨੂੰ ਦੇਖਣ ਨੂੰ ਆਉਂਦਾ ਸੀ ਵੀ ਲਗਾਤਾਰ ਬੰਦਾ ਕੋਈ ਛਿੱਕਾ ਮਾਰੀ ਜਾਂਦਾ ਕਿਸੇ ਕਿਸੇ ਘਰ 'ਚ, ਜਾਂ ਕਿਸੇ ਨੂੰ ਨਜ਼ਲਾ ਹੈ, ਕਿਸੇ ਨੂੰ ਜ਼ੁਕਾਮ ਹੈ, ਮੌਸਮ ਚੇਂਜ ਹੋਣ ਨਾਲ ਹੁੰਦੀਆਂ ਸੀ ਇਹ ਸਾਰੀਆਂ ਚੀਜ਼ਾਂ। ਪਰ ਹੁਣ ਤਾਂ ਜੀ ਬਾਰਾਂ ਮਹੀਨੇ ਰਹਿਣ ਲੱਗ ਗਿਆ, ਬਾਰਾਂ ਮਹੀਨੇ ਛਿੱਕਾਂ ਮਾਰਦੇ ਨੇ ਲੋਕ, ਬਾਰਾਂ ਮਹੀਨੇ ਨਜ਼ਲਾ, ਬਾਰਾਂ ਮਹੀਨੇ ਜ਼ੁਕਾਮ, ਇਹ ਕੀ ਕਾਰਨ ਬਣ ਰਿਹਾ ਜੀ?
ਦੇਖੋ, ਕਾਰਨ ਸਭ ਤੋਂ ਵੱਡਾ ਇਹ ਹੈ ਵੀ ਜਿਹੜੇ ਸਰੀਰਕ ਕੰਮਕਾਰ ਉਹ ਖਤਮ ਹੋ ਚੁੱਕੇ ਨੇ। ਜਦੋਂ ਸਰੀਰਕ ਕੰਮਕਾਰ ਖਤਮ ਹੋ ਚੁੱਕੇ ਨੇ, ਤੁਹਾਡੇ ਸਰੀਰ ਦੇ ਵਿੱਚ ਖੁਸ਼ਕੀ ਵਧੂਗੀ। ਦੇਖੋ, ਬਾਤ ਔਰ ਪਿੱਤ ਕਫ ਸਾਡੇ ਆਲਰੇਡੀ ਹੈਗੇ ਜਿਹੜੇ ਬਾਡੀ ਦੇ ਵਿੱਚ ਹੈਗੇ ਹੀ ਆ।
ਠੀਕ ਹੈ।
ਜਦੋਂ ਉਹ ਇੱਕ ਆਪਣੀ ਇੱਕ ਆਪਾਂ ਕਹਿ ਦਿੰਦੇ ਹਾਂ ਮਾਤਰਾ ਦੇ ਨਾਲੋਂ ਜ਼ਿਆਦਾ ਵੱਧ ਗਿਆ ਬਾਡੀ ਦੇ ਵਿੱਚ, ਤਾਂ ਉਹ ਸਾਨੂੰ ਪਰੇਸ਼ਾਨੀ ਖੜ੍ਹੀ ਕਰਦਾ। ਜਿਵੇਂ ਕਿ ਜਦੋਂ ਮੰਨ ਲਓ ਵੀ ਰੇਸ਼ਾ ਜ਼ਿਆਦਾ ਵੱਧ ਜਾਂਦਾ, ਸਾਨੂੰ ਉਹਦੇ ਵਿੱਚ ਛਿੱਕਾਂ, ਜ਼ੁਕਾਮ, ਸਾਡਾ ਗਲਾ ਖਰਾਬ ਹੁੰਦਾ। ਅਤੇ ਸਭ ਤੋਂ ਵੱਧ ਜਿਹੜਾ ਰੇਸ਼ਾ ਹੈ, ਰੇਸ਼ੇ ਨਾਲ ਇੰਨੇ ਰੋਗ ਪੈਦਾ ਹੁੰਦੇ ਨੇ। ਛੋਟੀ ਉਮਰ ਦੇ ਵਿੱਚ ਕੀ ਹੋਣ ਲੱਗ ਜਾਂਦਾ, ਵਾਲ ਚਿੱਟੇ ਹੋਣ ਲੱਗ ਜਾਂਦੇ ਨੇ। ਛੋਟੀ ਉਮਰ ਦੇ ਵਿੱਚ ਕੀ ਹੈ, ਸਭ ਤੋਂ ਵੱਡਾ ਜਿਹੜਾ ਇਫੈਕਟ ਇਹਦਾ ਅੱਖਾਂ 'ਤੇ ਪੈਂਦਾ, ਅੱਖਾਂ ਦੀ ਨਜ਼ਰ ਘਟਣ ਲੱਗ ਜਾਂਦੀ ਹੈ। ਅਤੇ ਡਾਕਟਰ ਦੇਖੀ ਜਾਂਦੇ ਨੇ, ਮਸ਼ੀਨਾਂ ਨਾਲ ਚੈੱਕ ਚੈੱਕ ਕਰਕੇ ਦੇਖੀ ਜਾਂਦੇ ਨੇ ਵੀ ਕੋਈ ਕਿਸੇ ਤਰ੍ਹਾਂ ਦਾ ਰੋਗ ਅੰਦਰ ਹੈ ਨਹੀਂ, ਪਰ ਜਿਹੜੀ ਅੱਖਾਂ ਦੀ ਨਜ਼ਰ ਘਟ ਰਹੀ ਹੈ। ਪਰ ਉਹ ayurveda ਕਹਿੰਦਾ ਵੀ ਜਦੋਂ ਤੁਹਾਡੇ ਰੇਸ਼ਾ ਕਫ ਜ਼ਿਆਦਾ ਵੱਧ ਗਿਆ ਅੰਦਰ, ਤਾਂ ਤੁਹਾਡੇ ਅੱਖਾਂ 'ਤੇ ਬਹੁਤ ਜ਼ਿਆਦਾ ਜਿਹੜਾ ਮਾੜਾ ਅਸਰ ਪੈਣਾ ਸ਼ੁਰੂ ਹੋ ਜਾਂਦਾ ਉਹਦੇ ਨਾਲ। ਰੇਸ਼ੇ ਦਾ ਮਤਲਬ ਦੇਖੋ, ਛਾ ਇੱਥੋਂ ਲੈ ਕੇ ਤੁਸੀਂ ਛਾਤੀ ਤੋਂ ਲੈ ਕੇ ਸਿਰ ਦੇ ਤੱਕ, ਜਿਹੜੇ ਹੈੱਡ ਤੱਕ ਜਿੰਨੇ ਰੋਗ ਹੈ ਉਹ ਸਾਰੇ ਰੇਸ਼ੇ ਦੇ ਕਾਰਨ ਪੈਦਾ ਹੁੰਦੇ ਆ। ਜਿੰਨਾ ਤੁਹਾਡੇ ਨਸਾਂ ਦੇ ਵਿੱਚ ਰੇਸ਼ਾ ਜੰਮੇਗਾ ਇੱਥੋਂ ਲੈ ਕੇ ਉੱਪਰ ਤੱਕ, ਉਨੇ ਤੁਹਾਡੇ ਜਿਹੜੇ ਰੋਗ ਤੁਹਾਨੂੰ ਉੱਪਰਲੇ ਉਹ ਜ਼ਿਆਦਾ ਜਿਹੜੇ ਪਰੇਸ਼ਾਨ ਕਰਨਗੇ ਜੀ।
ਕਿਹੜੇ ਰੋਗ ਹੁੰਦੇ ਨੇ ਜੀ ਜਿਨ੍ਹਾਂ ਨੂੰ ਜ਼ੁਕਾਮ, ਜਾਂ ਨਜ਼ਲਾ ਜ਼ਿਆਦਾ ਰਹਿੰਦਾ, ਫਿਰ ਉਹਨਾਂ ਨੂੰ ਕਿਹੜੇ ਰੋਗ ਆ ਫੜਦੇ ਨੇ?
ਤੁਸੀਂ ਇਹ ਦੇਖੋ, ਉਹਨਾਂ ਨੂੰ ਦੇਖੋ ਸਭ ਤੋਂ ਵੱਡੇ ਵੱਡਾ ਰੋਗ ਕੀ ਹੈ ਵੀ ਮਾਈਗ੍ਰੇਨ ਸ਼ੁਰੂ ਹੋ ਜਾਂਦਾ ਉਹਨਾਂ ਨੂੰ, ਸਰਵਾਈਕਲ ਉਹਨਾਂ ਨੂੰ ਸ਼ੁਰੂ ਹੋ ਜਾਂਦਾ। ਲੋਕਾਂ ਨੂੰ, ਡਾਕਟਰਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਜਿਹੜਾ ਸਰਵਾਈਕਲ ਆ, ਮਾਈਗ੍ਰੇਨ ਆ, ਸ਼ੁਰੂ ਕਿਵੇਂ ਹੁੰਦਾ, ਉਹਦਾ ਕਾਰਨ ਕੀ ਹੈ। ਉਹ ਨਸਾਂ ਦੇ ਵਿੱਚ ਰੇਸ਼ਾ ਜੰਮਣਾ ਤੁਹਾਡਾ ਸਭ ਤੋਂ ਵੱਡਾ ਕਾਰਨ ਆ ਜਿਹੜਾ ਤੁਹਾਨੂੰ ਸਰਵਾਈਕਲ ਤੇ ਤੁਹਾਡਾ ਮਾਈਗ੍ਰੇਨ ਹੁੰਦਾ। ਕੀ ਕਰਦਾ ਜਦੋਂ ਤੇਜ਼ਾਬ ਬਣਦਾ ਤੁਹਾਡੇ ਜਿਹੜਾ ਰੇਸ਼ੇ ਨੂੰ, ਉਹ ਨਸਾਂ ਦੇ ਵਿੱਚ ਧੱਕ ਮਾਰਨੀ ਹੈ। ਇੱਕ ਪੰਜਾਬੀ 'ਚ ਆਪਾਂ ਸੌਖੇ ਸ਼ਬਦਾਂ 'ਚ ਸਮਝਾਉਂਦੇ ਹੁੰਦੇ ਹਾਂ ਹਰ ਵਾਰ ਵੀ ਜਦੋਂ ਧੱਕ ਮਾਰਨੀ ਹੈ, ਪ੍ਰੈਸ਼ਰ ਬਣਨਾ ਤੁਹਾਡੇ ਸਿਰ ਦੇ ਵਿੱਚ, ਇੱਕ ਨੋਰਮਲ ਗੱਲ ਆ ਵੀ ਪੁੜਪੜੀਆਂ ਫਟਦੀਆਂ ਨੇ, ਦਰਦ ਉੱਠਦਾ, ਸਿਰ ਭਾਰਾ ਰਹਿੰਦਾ, ਬੇਚੈਨੀ, ਲੋਕਾਂ ਨੂੰ ਨੀਂਦ ਨਹੀਂ ਆਉਂਦੀ ਇਸ ਕਰਕੇ ਰਾਤ ਨੂੰ ਵੀ ਇੱਥੋਂ ਅੱਖਾਂ ਬਹੁਤ ਜ਼ਿਆਦਾ ਦੁਖਦੀਆਂ ਰਹਿੰਦੀਆਂ ਜਾਂ ਭਾਰੀਆਂ, ਜਾਂ ਕਈਆਂ ਦੇ ਦੇਖਿਆ ਤੁਸੀਂ ਅੱਖਾਂ ਦੇ ਨੀਚੋਂ ਕਾਲਸ ਆਉਣ ਲੱਗ ਜਾਂਦੀ ਹੈ ਬਹੁਤ। ਇਹ ਸਾਰੇ ਕਫ ਦੇ ਰੋਗ ਨੇ। ਕਫ ਕਰਕੇ ਜਿਹੜੇ ਹੈਗੀ ਇੰਨੀਆਂ ਦਿੱਕਤਾਂ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਜੀ।
ਅੱਛਾ ਡਾਕਟਰ ਸਾਹਿਬ, ਉਹ ਬੰਦੇ ਨੂੰ ਹੁੰਦਾ ਜ਼ੁਕਾਮ ਹੈ ਜੀ ਜਾਂ ਨਜ਼ਲਾ ਹੋ ਜਾਂਦਾ, ਉਹ ਗੁੰਮਸੁੰਮ ਜਿਹਾ ਕਿਉਂ ਹੋ ਜਾਂਦਾ ਜੀ? ਉਹਨੂੰ ਨਾ ਤਾਂ ਰੋਟੀ ਦਾ ਪਤਾ ਲੱਗਦਾ, ਨਾ ਕੋਈ ਸਵਾਦ ਆਉਂਦਾ। ਉਹ ਕਹਿੰਦਾ ਯਾਰ ਮੈਨੂੰ ਤਾਂ ਪਤਾ ਹੀ ਨਹੀਂ, ਮੇਰੇ ਦੋਸਤ ਨੂੰ ਪਿੱਛੇ ਜੇ ਹੋ ਕੇ ਹਟਿਆ ਜੀ ਨਜ਼ਲਾ ਬੜਾ ਖਤਰਨਾਕ, ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਮੈਂ ਗੱਲ ਕੀ ਕਰ ਰਿਹਾ। ਫਿਰ ਇਹ ਨਜ਼ਲੇ ਦਾ ਨਜ਼ਲੇ ਵਾਲਾ ਬੰਦਾ ਇੰਨਾ ਪਰੇਸ਼ਾਨ ਕਿਉਂ ਹੋ ਜਾਂਦਾ ਜੀ, ਉਹਦਾ ਕੀ ਕਾਰਨ ਹੈ?
ਦੇਖੋ, ਸਾਡਾ ਜਿਹੜਾ ਸਰੀਰ ਦਾ ਕੰਟਰੋਲ ਸਾਡੇ ਦਿਮਾਗ 'ਤੇ ਹੈ।
ਠੀਕ ਹੈ।
ਜਦੋਂ ਵੀ ਤੁਸੀਂ ਆਮ ਹਰੇਕ ਬੰਦੇ ਤੋਂ ਸੁਣਿਆ ਵੀ ਉੱਤੋਂ ਨਜ਼ਲਾ ਡਿੱਗਦਾ ਜਾਂ ਗਲੇ 'ਚ ਡਿੱਗਦਾ ਜਾਂ ਨੱਕ 'ਚ ਆਉਂਦਾ, ਜਦੋਂ ਤੁਹਾਡੇ ਨਰਵਸ ਸਿਸਟਮ ਦੇ ਵਿੱਚ ਰੇਸ਼ਾ ਖੁਸ਼ਕ ਹੋ ਗਿਆ, ਭਰ ਗਿਆ, ਫਿਰ ਤੁਹਾਡਾ ਦਿਮਾਗ ਆ ਜਿਹੜਾ ਬੁੱਝ ਹੋ ਜਾਣਾ, ਨਾ ਉੱਥੇ ਰੋਟੀ ਦੀ ਭੁੱਖ ਹੈ, ਨਾ ਤੁਹਾਨੂੰ ਪਤਾ ਲੱਗਦਾ ਇਹ ਵੀ ਹਾਂ ਵੀ ਹੋ ਕੀ ਰਿਹਾ।
ਹੂੰ। ਓਕੇ।
ਦਿਮਾਗ ਤੁਸੀਂ ਇਹ ਕਹਿ ਲਓ ਵੀ ਬਹੁਤ ਸਾਰੇ ਲੋਕਾਂ ਦਾ ਇਸ ਕੰਡੀਸ਼ਨ 'ਚ ਆਹ ਮੱਥਾ ਬਿਲਕੁਲ ਸੁੰਨ ਰਹਿੰਦਾ, ਬਿਲਕੁਲ ਬੁੱਝ ਰਹਿੰਦਾ, ਜਿਹੜਾ ਅੱਗੇ ਤੋਂ ਫੋਰਹੈੱਡ ਕਹਿ ਦਿੰਦੇ ਆ, ਤਾਂ ਉਹ ਇੱਕ ਤਰ੍ਹਾਂ ਦਾ ਭਰ ਜਾਂਦਾ। ਹੁਣ ਡਾਕਟਰ ਇਹਦੇ ਵਿੱਚ ਤੁਹਾਨੂੰ ਮੈਂ ਦੱਸਦਾ, ਡਾਕਟਰ ਕਹਿ ਦਿੰਦੇ ਆ ਹੱਡੀ ਵੱਧ ਗਈ, ਆਪਰੇਸ਼ਨ ਕਰਾ ਲਓ, ਤੁਸੀਂ ਮਾਸ ਵੱਧ ਗਿਆ ਨੱਕ ਦਾ, ਆਪਰੇਸ਼ਨ ਕਰਾ ਲਓ। ਸਾਡੇ ਕੋਲ ਇੱਦਾਂ ਦੇ ਵੀ ਪੇਸ਼ੈਂਟ ਨੇ ਜਿਨ੍ਹਾਂ ਨੇ ਪੰਜ ਪੰਜ ਵਾਰ ਵੀ ਆਪਰੇਸ਼ਨ ਕਰਾ ਲਿਆ ਪਰ ਉਹਨਾਂ ਦਾ ਹੱਲ ਨਹੀਂ ਹੋਇਆ। ਤੁਸੀਂ ਇਹ ਕਦੇ ਸੋਚੋ, ਕਦੇ ਡਾਕਟਰ ਨੂੰ ਸਵਾਲ ਕਰੋ ਆਪਣੇ ਨੂੰ ਵੀ ਜਿਹੜਾ ਰੇਸ਼ਾ ਉਹ ਪੈਦਾ ਕਿੱਥੋਂ ਹੁੰਦਾ ਅਤੇ ਪੈਦਾ ਹੋ ਕੇ ਉਹਦੀ ਗਤੀ ਕਿਸ ਪਾਸੇ ਨੂੰ ਹੈ। ਪੈਦਾ ਤੁਹਾਡੇ ਰੇਸ਼ਾ ਫੇਫੜਿਆਂ ਦੇ ਵਿੱਚ ਹੋ ਰਿਹਾ, ਤੁਸੀਂ ਠੀਕ ਨੱਕ ਨੂੰ ਕਰੀ ਜਾ ਰਹੇ ਹੋ। ਤੁਹਾਡੇ ਫੇਫੜਿਆਂ ਨੂੰ ਸਾਫ਼ ਕਰਨ ਦੀ ਜ਼ਰੂਰਤ ਹੈ, ਨਾ ਕਿ ਤੁਹਾਡੇ ਨੱਕ ਦੀ ਹੱਡੀ ਨੂੰ ਜਾਂ ਤੁਹਾਡੇ ਮਾਸ ਨੂੰ। ਤੁਹਾਡਾ ਇੱਥੋਂ ਬਣਿਆ ਰੇਸ਼ਾ ਉੱਪਰ ਚੜ੍ਹ ਕੇ ਤੁਹਾਡੇ ਨੱਕ ਦੇ ਵਿੱਚ ਜਾ ਕੇ ਬਲੌਕ ਹੁੰਦਾ, ਨਾ ਕਿ ਉਹ ਨੱਕ ਦੇ ਵਿੱਚ ਪੈਦਾ ਹੁੰਦਾ। ਜਿਹੜੀ ਚੀਜ਼, ਜਿਹੜੀ ਬਿਮਾਰੀ ਜਿੱਥੋਂ ਉੱਠਦੀ ਹੈ, ਉਹਨੂੰ ਉੱਥੋਂ ਸਾਫ਼ ਕਰਨ ਦੀ ਲੋੜ ਆ, ਉਹਨੂੰ ਉੱਥੇ ਸ਼ਾਂਤ ਕਰਨ ਦੀ ਲੋੜ ਹੈ, ਨਾ ਕਿ ਉਹਦੀ ਵਜ੍ਹਾ ਨਾਲ ਹੋਰ ਚੀਜ਼ ਨੂੰ ਕੱਟ ਵੱਢ ਕਰਨ ਦੀ ਲੋੜ ਹੈ ਜੀ।
ਤੇ ਫਿਰ ਜਿਹੜਾ ਉਹ ਡਾਕਟਰ ਉਹ ਕਿਉਂ ਕਹਿੰਦੇ ਹੁੰਦੇ ਨੇ ਜੀ ਵੀ ਇਹ ਤਾਂ ਨੱਕ ਦੀ ਹੱਡੀ ਵੱਧ ਗਈ, ਜਾਂ ਜਿਨ੍ਹਾਂ ਨੂੰ ਨਜ਼ਲਾ ਜ਼ੁਕਾਮ ਰਹਿੰਦਾ ਉਹਦੀ ਨੀਂਦ ਹੀ ਨਹੀਂ ਪੂਰੀ ਹੁੰਦੀ, ਰਾਤ ਨੂੰ ਅੱਬੜ ਬਾਹੇ ਉੱਠਦਾ, ਸਾਹ ਰੁਕ ਜਾਂਦਾ, ਐਮਰਜੈਂਸੀ ਪੈ ਜਾਂਦੀ ਹੈ ਜੀ ਕਈ ਵਾਰ ਤਾਂ, ਪਰ ਡਾਕਟਰ ਕਹਿੰਦੇ ਨੇ ਤਾਂ ਨੱਕ ਦੀ ਹੱਡੀ ਵੱਧ ਗਈ, ਇਹਦਾ ਆਪਰੇਸ਼ਨ ਕਰਨਾ ਪਊਗਾ। ਤੁਹਾਡਾ ਨੁਸਖਾ ਫਾਰਮੂਲਾ ਜਾਂ ਤੁਹਾਡਾ ਜਿਹੜਾ ਆਯੁਰਵੇਦ ਕੁਦਰਤ ਕਹਿ ਰਿਹਾ, ਆਪਰੇਸ਼ਨ ਬਚ ਜਾਊ ਨੱਕ ਦੀ ਹੱਡੀ ਵਾਲਾ ਜਿਹੜੀ ਵਧੀ ਹੋਈ ਵਾਲਾ?
ਬਿਲਕੁਲ ਬਚਦਾ। ਹੱਡੀ ਵਧਣ ਨਾਲ ਤਾਂ ਜੀ ਕਦੇ ਸਾਹ ਰੁਕੇ ਨਹੀਂ ਸਕਦਾ ਜਦ ਤੱਕ ਤੁਸੀਂ ਤੁਹਾਡਾ ਬਲੌਕ ਨਹੀਂ ਹੁੰਦਾ ਰੇਸ਼ਾ। ਬਲੌਕ ਆ ਜਿਹੜਾ ਕਰਨਾ ਉਹ ਤੁਹਾਡੇ ਰੇਸ਼ੇ ਨੇ ਬਲੌਕ ਕਰਨਾ ਤੁਹਾਡੇ ਨੱਕ ਨੂੰ, ਜਾਂ ਤੁਹਾਡਾ ਮਾਸ ਆ ਉਹ ਤੁਹਾਡਾ ਜਿਹੜਾ ਇੱਥੇ ਆ ਕੇ ਸਾਈਨਸ ਦੇ ਵਿੱਚ ਤੁਸੀਂ ਦੇਖਿਆ ਬਹੁਤ ਸਾਰਿਆਂ ਦੇ ਐਕਸਰੇ ਕਰਾਉਂਦੇ ਨੇ ਲੋਕ ਵੀ ਸਾਈਨਸ ਇੱਥੇ ਆ ਕੇ ਭਰ ਜਾਂਦਾ ਉਹਨਾਂ ਦੇ ਬਹੁਤ ਜ਼ਿਆਦਾ।
ਹਾਂਜੀ, ਪਾਕਟ ਆ ਜਾਂਦੀ ਹੈ।
ਆ ਜਾਂਦੀ ਹੈ। ਉਹ ਆਉਂਦਾ ਕਿੱਥੋਂ ਆ ਰੇਸ਼ਾ? ਆਉਂਦਾ ਤਾਂ ਫੇਫੜਿਆਂ ਦੇ ਵਿੱਚੋਂ ਚੱਲ ਕੇ ਆ, ਜਿੱਥੇ ਪੈਦਾ ਹੁੰਦਾ, ਜਿੱਥੇ ਉਹਦਾ ਜਨਮ ਸਥਾਨ ਹੈ, ਉੱਥੋਂ ਉੱਠ ਕੇ ਉੱਪਰ ਆਉਣਾ ਉਹਨੇ। ਉਹਨੂੰ ਉੱਥੋਂ ਹੀ ਵਾਸ਼ ਕਰਿਆ ਜਾਵੇ, ਉੱਥੋਂ ਸਾਫ਼ ਕਰਿਆ ਜਾਵੇ, ਤਾਂ ਤੁਹਾਨੂੰ ਇੱਥੇ ਪਰੇਸ਼ਾਨੀ ਕਿਉਂ ਆਊਗੀ? ਤੁਹਾਨੂੰ ਰਾਤ ਦੀ ਤੁਹਾਡੀ ਨੀਂਦ ਆ ਜਿਹੜੀ ਉਹ ਕਿਉਂ ਹਰਾਮ ਹੋਊਗੀ? ਜਦੋਂ ਇੱਥੇ ਆ ਕੇ ਬਲੌਕ ਹੋਣਾ, ਫੇਰ ਸਾਡਾ ਸਾਹ ਰੁਕਣਾ, ਨਾ ਕਿ ਥੱਲੇ ਤੋਂ। ਇਹੀ ਜਿਹੜਾ ਜ਼ਿਆਦਾ ਅੱਗੇ ਵਾਧਾ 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 ਸਾਡੇ ਫੇਫੜਿਆਂ ਨੂੰ ਜ਼ਿਆਦਾ ਅੰਦਰ ਤਹਿਆਂ ਬਣਾ ਲੈਂਦਾ, ਉਹਦੇ ਅੰਦਰ ਜ਼ਿਆਦਾ ਘਰ ਕਰ ਜਾਂਦਾ। ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਅਸਥਮਾ, ਜਿਹਨੂੰ ਕਹਿ ਦਿੰਦੇ ਆ ਦਮਾ, ਉਹ ਰੋਗ ਜਿਹੜੇ ਹੈਗੇ ਆ ਜ਼ਿਆਦਾ ਪੈਦਾ ਹੋ ਜਾਂਦੇ ਨੇ ਜੀ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਜਿਹੜੇ ਸਵਾਲ ਹੈ, ਜਿਹੜੇ ਨੂੰ ਜ਼ੁਕਾਮ, ਨਜ਼ਲਾ ਜਾਂ ਛਿੱਕਾਂ, ਚਲੋ ਜ਼ੁਕਾਮ ਵਾਲੀ ਤਾਂ ਤੁਸੀਂ ਗੱਲ ਸਮਝਾਤੀ ਕਿ ਫੇਫੜਿਆਂ 'ਚ ਸਾਡੇ ਗੰਦਮੰਦ ਇਕੱਠਾ ਹੋ ਗਿਆ, ਤੇ ਫਿਰ ਡਾਕਟਰ ਸਾਹਿਬ ਜਿਹੜੀਆਂ ਛਿੱਕਾਂ ਆਈ ਜਾਂਦੀਆਂ ਨੇ ਜੀ, ਛਿੱਕਾਂ ਤਾਂ ਇੰਨੀਆਂ ਆਉਂਦੀਆਂ ਨੇ ਕਿ ਬਹੁਤ ਵਾਰ ਘਰਾਂ 'ਚ ਤਾਂ ਅਲਾਰਮ ਲੱਗਿਆ ਹੁੰਦਾ ਵੀ ਜਦੋਂ ਤੱਕ ਸਾਰੇ ਘਰ ਦੇ ਨੂੰ ਨਾ ਉਠਾ ਦੇਵੇ ਸਵੇਰੇ ਸਵੇਰੇ, ਉਦੋਂ ਤੱਕ ਛਿੱਕਾਂ ਹੀ ਨਹੀਂ ਹਟਦੀਆਂ।
ਦੇਖੋ, ਛਿੱਕਾਂ ਸਭ ਤੇ ਇੱਕ ਤਾਂ ਨੋਰਮਲ ਛਿੱਕਾਂ ਵੀ ਬੰਦੇ ਨੂੰ ਪੰਜ ਸੱਤ ਦਸ ਛਿੱਕਾਂ ਰੋਜ਼ ਦੀਆਂ ਆਉਣੀਆਂ ਜ਼ਰੂਰੀ ਨੇ। ਉਹ ਫੇਫੜਿਆਂ ਦੀ ਇੱਕ ਤਰ੍ਹਾਂ ਦੀ ਸਫਾਈ ਹੈ। ਫੇਫੜਿਆਂ 'ਚ ਹਵਾ ਜਾਂਦੀ ਹੈ, ਬਾਹਰ ਆਉਂਦੀ ਹੈ। ਤੁਸੀਂ ਇਹ ਕਹਿ ਲਓ ਫੇਫੜੇ ਪੰਦਰਾਂ ਸੌ ਸੀਸੀ ਜਿਹੜੀ ਆਕਸੀਜਨ ਅੰਦਰ ਲੈ ਕੇ ਜਾਂਦੇ ਨੇ, ਪੰਜ ਸੌ ਸੀਸੀ ਬਾਹਰ ਕਾਰਬਨ ਡਾਈਆਕਸਾਈਡ ਕੱਢਦੇ ਆ, ਬਾਕੀ ਸਰੀਰ ਨੂੰ ਸਾਡੇ ਨੂੰ ਲੱਗਦੀ ਵੀ ਹੈ, ਹੈ ਨਾ। ਅਤੇ ਤੁਸੀਂ ਇਹ ਕਹਿ ਲਓ ਵੀ ਜਦੋਂ ਤੁਸੀਂ ਦੇਖੋ ਵੀ ਜਿਹੜੇ ਛਿੱਕਾਂ ਲਗਾਤਾਰ ਆਉਂਦੀਆਂ ਨੇ, ਉਹ ਇੱਕ ਉਹਨਾਂ ਨੂੰ ਐਲਰਜੀ ਆ, ਬਿਮਾਰੀ ਆ। ਉਹ ਜਿਹੜੀ ਨੋਰਮਲ ਛਿੱਕ ਆਉਂਦੀ ਆ ਉਹ ਉਹ ਵਧੀਆ ਆਉਣੀ ਚਾਹੀਦੀ ਹੈ। ਜਿਹੜੀ ਲਗਾਤਾਰ ਸਵੇਰੇ ਉੱਠ ਕੇ ਪੰਦਰਾਂ ਵੀਹ ਤੀਹ ਛਿੱਕਾਂ ਆਉਂਦੀਆਂ ਨੇ, ਬਹੁਤ ਜ਼ਿਆਦਾ ਬੰਦੇ ਦੇ ਅੱਖਾਂ 'ਚੋਂ ਪਾਣੀ ਵੀ ਨਿਕਲਣ ਲੱਗ ਜਾਂਦਾ, ਬਹੁਤ ਸਿਰ ਵੀ ਦੁਖਣ ਲੱਗ ਜਾਂਦਾ, ਸਿਰ ਬਹੁਤ ਖੱਜਲ ਹੋ ਜਾਂਦਾ, ਪਰੇਸ਼ਾਨ ਹੋ ਜਾਂਦਾ। ਉਹ ਇੱਕ ਉਹਨਾਂ ਦੇ ਰੇਸ਼ਾ ਅੰਦਰ ਜੰਮਿਆ ਹੋਇਆ ਵੀ ਜਿਹੜਾ ਉਹਨਾਂ ਨੂੰ ਹਲਕਾ ਜਿਹਾ ਕੋਈ ਪਰਫਿਊਮ ਸੁੰਘ ਲਿਆ ਜਾਂ ਪੁਰਾਣੇ ਕੋਈ ਸੰਦੂਕ ਪੇਟੀ ਖੋਲ੍ਹ ਲਈ ਉਹਦੇ 'ਚੋਂ, ਜਾਂ ਪੁਰਾਣੀਆਂ ਕਿਤਾਬਾਂ ਖੋਲ੍ਹ ਲਈਆਂ ਉਹਦੇ 'ਚੋਂ, ਜਾਂ ਕੋਈ ਬਰਸਾਤਲੀ ਵਾਲੀ ਜਗ੍ਹਾ 'ਤੇ ਚਲੇ ਗਏ, ਉੱਥੇ ਸਲਾਬ ਦਾ ਮੁਸਕ ਚੜ੍ਹ ਗਿਆ ਉੱਥੋਂ, ਉਹ ਇੱਕ ਉਹਨਾਂ ਨੂੰ ਰੇਸ਼ਾ ਜਦੋਂ ਜੰਮਿਆ ਹੋਇਆ, ਉਹਨਾਂ ਦੀ ਇਮਿਊਨਿਟੀ ਇੰਨੀ ਵੀਕ ਹੋਈ ਹੋਈ ਆ ਵੀ ਉਸ ਦੇ ਕਾਰਨ ਜਿਹੜੀਆਂ ਛਿੱਕਾਂ ਉੱਠਦੀਆਂ।
ਹਾਂ।
ਦੂਜਾ ਕਾਰਨ ਵੀ ਇਹ ਆ, ਉਹ ਬੰਦਿਆਂ ਨੂੰ ਕਈਆਂ ਨੂੰ ਕਿਸੇ ਚੀਜ਼ਾਂ ਤੋਂ, ਜਿਵੇਂ ਆਪਾਂ ਦੱਸਿਆ, ਉਹਨਾਂ ਤੋਂ ਐਲਰਜੀ ਬਹੁਤ ਆ, ਉਹ ਬਹੁਤ ਵੱਡਾ ਜਿਹੜਾ ਮੇਨ ਕਾਰਨ ਆ ਉਹਨਾਂ ਦਾ।
ਅੱਛਾ ਡਾਕਟਰ ਸਾਹਿਬ, ਹੁੰਦਾ ਨਜ਼ਲਾ ਜ਼ੁਕਾਮ ਹੈ ਤੇ ਕੰਨ ਕਿਉਂ ਡੁੱਲਣ ਲੱਗ ਜਾਂਦੇ ਨੇ ਜੀ?
ਦੇਖੋ, ਮੈਂ ਤੁਹਾਨੂੰ ਆਪਾਂ ਕੀ ਸ਼ੁਰੂ ਕੀਤਾ ਵੀ ਇੱਥੋਂ ਲੈ ਕੇ ਆਹ ਦੇਖੋ, ਜਿੱਥੋਂ ਆਪਣੇ ਪਿੰਜਰ ਸ਼ੁਰੂ ਹੋ ਜਾਂਦਾ, ਇੱਥੋਂ ਲੈ ਕੇ ਉੱਪਰ ਤੱਕ ਸਾਰੇ ਕਫ ਦੇ ਰੋਗ ਆ। ਜਦੋਂ ਜਿੰਨੇ ਸਰੋਤਸ ਹੈ, ਸਰੋਤਸ ਸਾਡੀਆਂ ਅੱਖਾਂ ਵੀ ਸਰੋਤਸ ਹੈ, ਇੱਥੋਂ ਹੰਝੂ ਆਉਂਦੇ ਨੇ, ਨੱਕ ਵੀ ਸਾਡਾ ਸਰੋਤਸ ਹੈ, ਮੂੰਹ ਵੀ ਸਾਡਾ ਸਰੋਤਸ ਹੈ, ਕੰਨ ਵੀ ਸਾਡੇ ਸਰੋਤਸ ਹੈ। ਉਹ ਰੇਸ਼ਾ ਜਦੋਂ ਜ਼ਿਆਦਾ ਵਧੂਗਾ, ਉਹ ਸਾਰੇ ਸਰੋਤਸਾਂ ਰਾਹੀਂ ਬਾਹਰ ਆਊਗਾ। ਤੁਸੀਂ ਇਹ ਕਹਿ ਲਓ ਸਵੇਰੇ ਗਿੱਧ ਆਉਂਦੀ ਹੈ, ਉਹ ਵੀ ਇੱਕ ਸਾਡਾ ਕਫ ਬਾਹਰ ਆ ਰਿਹਾ, ਸਰੋਤਸ ਆ ਉਹ ਵੀ। ਤੁਸੀਂ ਜਦੋਂ ਨਜਾਇਜ਼ ਚੀਜ਼ ਜਿਹੜੀ ਵੱਧ ਗਈ, ਉਹ ਸਾਰੇ ਸਰੋਤਸਾਂ ਰਾਹੋਂ ਬਾਹਰ ਆਉਣ ਲੱਗ ਜਾਂਦੀ ਹੈ ਜੀ।
ਅੱਛਾ, ਫਿਰ ਜਿਹੜੇ ਜਿਨ੍ਹਾਂ ਨੂੰ ਖਾਂਸੀ, ਨਜ਼ਲਾ, ਜ਼ੁਕਾਮ ਹੁੰਦਾ ਜੀ, ਉਹ ਸਾਰਾ ਦਿਨ ਉਹਦਾ ਹੱਲ ਹੈ ਜੀ?
ਖੁਰਖਰੀ, ਉਹ ਗਲੇ ਦੇ ਵਿੱਚ ਕਹਿ ਲਓ ਵੀ ਇੱਕ ਤਰ੍ਹਾਂ ਦੀ ਖੁਰਖਰੀ ਜਾਂ ਗਲੇ ਦੇ ਵਿੱਚ ਖਾਰਸ਼ ਹੋਣੀ ਸ਼ੁਰੂ ਖੁਰਰੀ ਰਹਿੰਦੀ ਹੈ, ਜੀਭ ਫੇਰਦੇ ਰਹਿੰਦੇ ਨੇ ਗਲੇ ਦੇ ਵਿੱਚ, ਉਹਦਾ ਬਿਲਕੁਲ ਹੱਲ ਹੈਗਾ ਜੀ।
ਸਾਰਾ ਦਿਨ ਖੁਰਖਰੀ ਕਰਦੇ ਨੇ ਜੀ। ਜੀ ਜੀ।
ਜਦੋਂ ਉਹਨੂੰ ਡਿਟੌਕਸ ਕਰਾਂਗੇ, ਉਹਨੂੰ ਬਾਹਰ ਕੱਢਾਂਗੇ, ਉਹਨੂੰ ਸਾਫ਼ ਕਰਾਂਗੇ, ਤਾਂ ਜਿਹੜਾ ਇਹ ਸੌ ਪਰਸੈਂਟ ਜਿਹੜਾ ਇਹ ਸਮੱਸਿਆ ਦਾ ਹੱਲ ਹੋ ਜਾਂਦਾ।
ਨਹੀਂ, ਰੇਸ਼ਾ ਬਾਹਰ ਨਿਕਲ ਜਾਂਦਾ ਜੀ?
ਦੇਖੋ, ਡਿਟੌਕਸ ਕਰਨਾ ਆਪਾਂ ਨੇ ਬਾਡੀ ਨੂੰ, ਜਦੋਂ ਜਦ ਦੇਖੋ ਉਹ ਜੜੀਆਂ ਬੂਟੀਆਂ ਦਾ ਕਮਾਲ ਹੁੰਦਾ ਜੀ, ਜਾਂ ਤੁਹਾਡਾ ਪਰਹੇਜ਼ ਹੈ ਉਹਦੇ ਨਾਲ ਤੁਸੀਂ ਇਕੱਲਾ ਦੇਸੀ ਘੀ ਨਾਲ ਵੀ ਰੇਸ਼ਾ ਆਪਣਾ ਠੀਕ ਕਰ ਸਕਦੇ ਹੋ, ਕਸਰਤ ਕਰਕੇ ਵੀ, ਕਿਉਂਕਿ ਜਿੰਨੀ ਤੁਸੀਂ ਸਰੀਰ ਨੂੰ ਗਰਮੈਸ਼ ਦਓਗੇ।
ਉਹ ਕਿਵੇਂ ਜੀ? ਦੇਸੀ, ਮਾਫ ਕਰਨਾ ਡਾਕਟਰ ਸਾਹਿਬ, ਮੈਂ ਵਿੱਚੋਂ ਰੋਕ ਰਿਹਾ, ਦੇਸੀ ਘੀ ਨਾਲ ਰੇਸ਼ਾ ਜੀ, ਉਹ ਤਾਂ ਆਲਰੇਡੀ ਪਹਿਲਾਂ ਹੀ ਰੇਸ਼ੇਦਾਰ ਹੁੰਦਾ ਹੈ, ਆਲਰੇਡੀ ਉਹ ਮੁਲਾਇਮ ਹੁੰਦਾ, ਉਹ ਤਾਂ ਕਹਿੰਦੇ ਵੀ ਰੇਸ਼ ਪਾਣੀ ਪੀ ਲਓ ਤਾਂ ਕੰਮ ਖਰਾਬ ਹੋ ਜਾਂਦਾ ਜੀ ਘੀ ਵਾਲੀ ਚੀਜ਼ ਖਾ ਕੇ।
ਦੇਖੋ ਜੀ ਤੁਸੀਂ, ਨਹੀਂ ਨਹੀਂ ਨਹੀਂ, ਜਦੋਂ ਜਦੋਂ ਤੁਸੀਂ ਦੇਸੀ ਘੀ ਦੇ ਉੱਪਰ ਨੂੰ ਠੰਡਾ ਪਾਣੀ ਪੀਓਗੇ ਤਾਂ ਰੇਸ਼ਾ ਵਧਾਊਗਾ।
ਤੁਸੀਂ ਕਹਿ ਰਹੇ ਹੋ ਕਿ ਰੇਸ਼ਾ ਦੇਸੀ ਘੀ ਨਾਲ ਠੀਕ ਹੁੰਦਾ।
ਦੇਸੀ ਘੀ ਦੇ ਉੱਪਰ ਨੂੰ ਖਾ ਕੇ ਚਾਹ, ਜਿੰਨੀ ਤੁਸੀਂ ਗਰਮ ਚਾਹ ਪੀਂਦੇ ਆ ਉਨਾ ਗਰਮ ਪਾਣੀ ਪੀਓਗੇ ਤਾਂ ਤੁਹਾਡੇ ਉਹ ਰੇਸ਼ੇ ਨੂੰ ਪੱਟ ਕੇ ਬਾਹਰ ਲੈ ਕੇ ਆਊਗਾ। ਦੋਵੇਂ ਪਾਸੇ ਨੂੰ ਕੰਮ ਕਰਦਾ ਜੀ। ਜਿਹੜਾ ਬੰਦਾ ਸ਼ਹਿਦ ਦੇ ਵਿੱਚ ਮਿਲਾ ਕੇ ਪੀਂਦਾ ਦੇਸੀ ਘੀ ਨੂੰ, ਪਰ ਕਦੇ ਵੀ ਇਹ ਤੁਸੀਂ ਕਿਸੇ vaid ਹਕੀਮ ਤੋਂ ਪੁਰਾਣੇ ਤੋਂ ਸੁਣਿਓ, ਜਿਹੜਾ ਸ਼ਹਿਦ ਦੇ ਵਿੱਚ ਦੇਸੀ ਘੀ ਕਦੇ ਬਰਾਬਰ ਮਾਤਰਾ ਦੇ ਵਿੱਚ ਮਿਲਾ ਕੇ ਨਹੀਂ ਪੀਣਾ, ਉਹ ਜ਼ਹਿਰ ਦੇ ਬਰਾਬਰ ਬਣ ਜਾਂਦਾ। ਉਹਨਾਂ ਦਾ ਦੋਹਾਂ ਦਾ ਅੱਧੋ ਅੱਧ ਫਾਸਲਾ ਫਰਕ ਹੋਣਾ ਚਾਹੀਦਾ। ਉਹਨੂੰ ਮਿਲਾ ਕੇ ਪੀਓਗੇ ਤਾਂ ਅੰਮ੍ਰਿਤ ਦੇ ਸਮਾਨ ਉਹ ਕੰਮ ਕਰਦਾ ਜੀ।
ਅੱਛਾ, ਤੇ ਫਿਰ ਡਾਕਟਰ ਸਾਹਿਬ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਤੁਹਾਡੇ ਕੋਲ ਨੁਸਖਾ ਫਾਰਮੂਲਾ ਇਹ ਤੁਸੀਂ ਰੱਖੀਆਂ ਹੋਈਆਂ ਨੇ ਤਰ੍ਹਾਂ ਤਰ੍ਹਾਂ ਦੇ ਜੜੀਆਂ ਬੂਟੀਆਂ, ਵੀ ਪਹਿਲੇ ਝਟਕੇ ਹੀ ਤੁਹਾਨੂੰ ਫਰਕ ਨਜ਼ਰ ਆਉਣਾ?
ਸਿਰਫ ਇੱਕ ਖੁਰਾਕ ਦੇ ਨਾਲ, ਇੱਕ ਖੁਰਾਕ ਲਓ, ਇੱਕ ਬੰਦਾ ਖੁਰਾਕ ਲੈ ਕੇ ਕੰਬਲ ਲੈ ਕੇ ਲਿਪਟ ਕੇ ਪੈ ਜਾਵੇ ਤਾਂ ਉਹਦਾ ਲਗਭਗ ਅੱਧੇ ਘੰਟੇ 'ਚ ਉਹ ਇਹ ਕਹੂਗਾ ਵੀ ਮੈਂ ਪਹਿਲਾਂ ਨਾਲੋਂ ਸੱਤਰ ਪਰਸੈਂਟ ਠੀਕ ਹਾਂ।
ਫਰਕ ਇੱਕ ਖੁਰਾਕ ਨਾਲ ਜੀ ਰੇਸ਼ੇ ਵਾਲਾ ਬੰਦਾ,
ਰੇਸ਼ੇ ਵਾਲਾ ਬੰਦਾ ਇੱਕ ਖੁਰਾਕ ਲੈ ਕੇ। ਸਿਰਫ ਛਿੱਕਾਂ ਵਾਲਾ ਜ਼ੁਕਾਮ ਆ ਸਾਰਾ ਇਕੱਠਾ ਹੀ ਆ ਜਾਂਦਾ ਜੀ ਉਹ।
ਤੇ ਛਿੱਕਾਂ ਵਾਲਾ ਜੀ?
ਸਿਰਫ ਨਾਲ ਪਰਹੇਜ਼ ਬਹੁਤ ਜ਼ਰੂਰੀ ਨੇ, ਉਹਦੇ ਵਿੱਚ ਚਾਵਲ ਛੱਡਣੇ ਪੈਂਦੇ ਨੇ, ਰਾਜਮਾਂਹ, ਚਿੱਟੇ ਛੋਲੇ, ਕਿਉਂਕਿ ਬੈਵਾਦੀ ਵਾਲੀਆਂ ਚੀਜ਼ਾਂ ਜਦ ਆਪਾਂ ਛੱਡਾਂਗੇ ਤਦੇ ਫਿਰ ਫਰਕ ਹੈਗਾ। ਜਿਹੜਾ ਅਸਲੀ ayurveda ਨੂੰ ਫੋਲੋ ਕਰਨ ਦਾ ਤਦੇ ਫਰ ਫਾਇਦਾ ਹੁੰਦਾ ਜਦੋਂ ਆਪਾਂ ਨਾਲ ਨਾਲ ਪਰਹੇਜ਼ ਤੇ ਉਹ ਫੈਲ ਫੋਲੋ ਕਰਦੇ ਹਾਂ।
ਜੀ ਜੀ। ਤੇ ਫਿਰ ਇਹ ਕੀ ਨੁਸਖਾ ਹੈਗਾ ਜੀ ਤੁਹਾਡਾ, ਤੇ ਕਿਹਨਾਂ ਕਿਹਨਾਂ ਲੋਕਾਂ ਵਾਸਤੇ ਅੰਮ੍ਰਿਤ ਸਮਾਨ ਹੈ?
ਇਹ ਆਪਾਂ ਦੱਸਦੇ ਹਾਂ ਜੀ, ਜਿਹੜੇ ਲੋਕਾਂ ਨੂੰ ਛਿੱਕਾਂ ਜ਼ੁਕਾਮ ਬਹੁਤ ਜ਼ਿਆਦਾ ਰਹਿੰਦੀਆਂ ਨੇ, ਸਿਰ ਭਾਰਾ ਰਹਿੰਦਾ, ਮਾਈਗ੍ਰੇਨ ਰਹਿੰਦਾ, ਜਾਂ ਗਲੇ ਦੇ ਵਿੱਚ ਟੌਂਸਲ ਵੱਧ ਜਾਂਦੇ ਨੇ, ਛੋਟੇ ਛੋਟੇ ਬੱਚਿਆਂ ਦੇ ਵੀ ਵੱਧਦੇ ਨੇ, ਜਿਨ੍ਹਾਂ ਨੂੰ ਸਾਹ ਦਾ ਪੰਪ ਲੈਣ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਜਿਵੇਂ ਹੁਣ ਸਰਦੀ ਸ਼ੁਰੂ ਹੋ ਰਹੀ ਹੈ, ਉਹਨਾਂ ਨੂੰ ਬਹੁਤ ਸਮੱਸਿਆ ਆਊਗੀ।
ਉਹ ਕਹਿੰਦੇ ਕਲੇਡੂ ਹੋ ਗਿਆ ਜੀ। ਜੀ ਜੀ।
ਹੁਣ ਵੀ ਪੰਪ ਲੈਣਾ ਸ਼ੁਰੂ ਕਹਿ ਲਓ ਵੀ ਸਤੰਬਰ ਦੇ ਅੱਧ ਦੇ ਵਿੱਚੋਂ ਸ਼ੁਰੂ ਹੋ ਜਾਂਦੇ ਨੇ, ਜਦੋਂ ਹਲਕੀ ਮੱਠੀ ਮੱਠੀ ਠੰਡ ਪੈਣ ਲੱਗ ਜਾਂਦੀ, ਉਹਨਾਂ ਵਾਸਤੇ ਇਹ ਕਾਰਗਰ ਚੀਜ਼ ਹੈ। ਉਹਨਾਂ ਨੇ ਲੈਣੀ ਆ ਕੱਕੜ ਸਿੰਗੀ ਲੈਣੀ ਆ, ਆਪਾਂ ਨੂੰ ਮਿਲ ਜੂਗੀ ਕੱਕੜ ਸਿੰਗੀ ਜੀ।
ਕਿਹੜੀ ਸਿੰਗੀ ਜੀ?
ਆਹ ਦੇਖੋ, ਇਹਦੀ ਸ਼ੇਪ ਵੀ ਉੱਦਾਂ ਦੀ ਹੁੰਦੀ ਆ, ਪੰਸਾਰੀ ਦੀ ਦੁਕਾਨ ਤੋਂ ਆਪਾਂ ਨੇ ਲੈ ਲੈਣੀ ਆ ਇਹ। ਨਾਲ ਤੁਸੀਂ ਲੈਣੀ ਆ, ਹਰ ਬੰਦੇ ਨੇ ਸੁਣਿਆ ਵੀ ਦਾਲਚੀਨੀ।
ਠੀਕ ਹੈ,
ਤੁਸੀਂ ਆਹ ਦੇਖੋ, ਪਿਓਰ ਦਾਲਚੀਨੀ ਪੀਸੀ ਹੋਈ ਨਾ ਲਿਓ, ਪਿਓਰ ਇੱਦਾਂ ਦੇ ਉਹਦੇ ਛਿਲਕ ਲੈਣੇ ਆ ਉਹਦਾ। ਅਤੇ ਉਸ ਤੋਂ ਬਾਅਦ ਲੈਣਾ ਆਪਾਂ ਨੇ ਚਿੱਤਰਕ, ਚਿੱਤਰਕ ਲੈ ਲੈਣਾ, ਮੁਨੱਕੇ ਲੈਣੇ ਆ, ਜਿਹਨੂੰ ਵੱਡੀਆਂ ਦਾਖਾਂ ਕਹਿ ਲਓ ਚਾਹੇ ਤੁਸੀਂ, ਦੇਖਣ ਨੂੰ ਵੱਡੀਆਂ ਦਾਖਾਂ ਲੱਗਦੀਆਂ ਨੇ। ਇਹਨਾਂ ਦੇ ਬੀਜ ਕੱਢ ਲੈਣੇ ਆ ਇੱਦਾਂ, ਬੀਜ ਕੱਢ ਕੇ ਫੇਰ ਤੁਸੀਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਇਹਦੀ ਤੁਸੀਂ ਇੱਕ ਡੇਢ ਗਲਾਸ ਪਾਣੀ ਦੇ ਵਿੱਚ ਪਾਉਣਾ, ਇਹਨੂੰ ਚੰਗੀ ਤਰ੍ਹਾਂ ਮੱਠੀ ਜਿਹੀ ਅੱਗ 'ਤੇ ਉਬਾਲਣਾ।
ਠੀਕ ਹੈ, ਓਕੇ।
ਜਦੋਂ ਉਬਲ ਕੇ ਅੱਧਾ ਰਹਿ ਗਿਆ, ਇੱਕ ਚਮਚ ਸ਼ਹਿਦ ਦਾ ਪਾ ਕੇ ਤੁਸੀਂ ਕੋਸਾ ਕੋਸਾ ਉਹਨੂੰ ਪੀ ਜਾਣਾ ਅਤੇ ਕੰਬਲ ਲੈ ਕੇ ਪੈ ਜਾਣਾ। ਤੁਸੀਂ ਅੱਧੇ ਘੰਟੇ ਬਾਅਦ ਫਿਰ ਦੇਖਿਓ ਵੀ ਤੁਹਾਡਾ ਸਰੀਰ ਆ ਜਿਹੜਾ ਉਹ ਗਰਮੀ ਨਾਲ ਪਸੀਨੇ ਨਾਲ ਭਿੱਜ ਜੂਗਾ ਅਤੇ ਤੁਹਾਡਾ ਕਫ ਇੱਦਾਂ ਨਿਕਲੂਗਾ ਬਾਹਰ ਜਿਵੇਂ ਪਸੀਨਾ ਬਾਡੀ 'ਚੋਂ ਬਾਹਰ ਨਿਕਲਦਾ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਜੀ
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਔਰ ਇੰਨਾ ਘੈਂਟ ਵਾਲਾ ਨੁਸਖਾ ਦੇਣ ਵਾਸਤੇ ਜੀ।
ਜੀ, ਸ਼ੁਕਰੀਆ, ਧੰਨਵਾਦ।
ਜੀ। ਸੋ ਇਹ ਸਨ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਹ ਕੱਕੜ ਸਿੰਗੀ ਹੈਗੀ ਹੈ, ਮੁਨੱਕਾ ਹੈਗੀ ਨੇ, ਦਾਲਚੀਨੀ ਹੈਗੀ ਹੈ, ਚਤਰਿਕ ਹੈਗੇ ਨੇ, ਜਿਨ੍ਹਾਂ ਦੇ ਸੇਵਨ ਦੇ ਨਾਲ ਅਸੀਂ ਬਹੁਤ ਸਾਰੇ ਦਿੱਕਤਾਂ, ਬਹੁਤ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਦੂਰ ਕਰ ਸਕਦੇ ਹਾਂ। ਔਰ ਉਹਨਾਂ ਨੇ ਪਰਹੇਜ਼ ਦੀ ਬੜੀ ਮਹੱਤਤਾ ਦੱਸੀ ਹੈ। ਉਹਨਾਂ ਨੇ ਆਖਿਆ ਕਿ ਇਸ ਨੁਸਖੇ ਦੇ ਜ਼ਰੀਏ ਪਹਿਲੇ ਦਿਨ ਤੋਂ ਹੀ ਸੱਤਰ ਫੀਸਦ ਤੱਕ ਜਿਹੜਾ ਬਹੁਤ ਲੋਕਾਂ ਨੂੰ ਫਰਕ ਨਜ਼ਰ ਆਏਗਾ। ਪਰ ਨਾਲ ਹੀ ਮੈਂ ਤੁਹਾਨੂੰ ਇੱਕ ਗੱਲ ਇਹ ਵੀ ਕਹਿ ਦਾਂ, ਤੁਹਾਨੂੰ ਚੇਤਾਵਨੀ, ਤੁਹਾਨੂੰ ਅਸੀਂ ਕਹਿ ਲਈਏ ਕਿ ਗੁਜ਼ਾਰਿਸ਼, ਤੁਹਾਨੂੰ ਅਪੀਲ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਦੀ ਤੁਸੀਂ ਸਲਾਹ ਜ਼ਰੂਰ ਲੈਣੀ ਹੈ। ਅਗਰ ਤੁਸੀਂ ਡਾਕਟਰ ਜਗਰੂਪ ਸਿੰਘ ਭੰਗੂ ਹੋਰਾਂ ਨੂੰ ਮਿਲਣਾ ਤਾਂ ਐਤਵਾਰ ਨੂੰ ਇਹ ਮਿਲਦੇ ਨੇ ਲੁਧਿਆਣਾ ਦੇ ਦੁੱਗਰੀ ਦੇ ਵਿੱਚ। ਦੁੱਗਰੀ ਜਿਹੜੀ ਤੂਰ ਮਾਰਕੀਟ ਹੈਗੀ ਹੈ, ਦੁੱਗਰੀ ਪਿੰਡ ਦੀ ਫਿਰਨੀ ਹੈ, ਉੱਥੇ ਤੂਰ ਮਾਰਕੀਟ ਵੱਸਦੀ ਹੈ, ਫਸਟ ਫਲੋਰ ਦੇ ਉੱਤੇ ਬੈਠੇ ਨੇ। ਔਰ ਵੀਰਵਾਰ ਨੂੰ ਇੱਥੇ ਛੁੱਟੀ ਹੁੰਦੀ ਹੈ, ਯਾਨੀ ਕਿ ਉੱਚਾ ਪਿੰਡ ਸੰਘੌਲ, ਦੋ ਦਿਨ ਇਹ ਸੰਘੌਲ ਨਹੀਂ ਮਿਲਦੇ। ਬਾਕੀ ਸਾਰਾ ਜਿਹੜਾ ਅਸੀਂ ਕਹਿ ਲਈਏ ਕਿ ਸਾਰਾ ਮਹੀਨਾ, ਸਾਰਾ ਹਫਤਾ ਉਹ ਇੱਥੇ ਹੀ ਉੱਚਾ ਪਿੰਡ ਸੰਘੌਲ ਦੇ ਵਿੱਚ ਮਿਲਦੇ ਨੇ। ਔਰ ਉਮੀਦ ਕਰਦਾ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਸਵੇਰੇ ਉੱਠਦੇ ਸਾਰ ਨਜ਼ਲਾ, ਖਾਂਸੀ, ਛਿੱਕਾਂ ਜਿਹੜੀਆਂ ਪਰੇਸ਼ਾਨ ਕਰਦੇ ਨੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਅਗਲੀ ਵਾਰ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ kasiffaruqi ਨੂੰ ਇਜਾਜ਼ਤ ਦਿਓ। ਧੰਨਵਾਦ।